ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਝਬਾਲ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਪ੍ਰਗਟ ਸਿੰਘ ਉਹਨਾਂ ਦੇ ਕੋਲ ਆਏ ਆ। ਸੋ ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਇਸ ਘਰੋਂ ਤਕਰੀਬਨ ਪਹਿਲਾਂ ਵੀ ਆਪਾਂ ਦੋ ਤਿੰਨ ਜਿਹੜੀਆਂ ਅਪਡੇਟ ਤੁਹਾਨੂੰ ਦੇ ਚੁੱਕੇ ਆ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਮੁਰਾ ਬਰੀਡ ਦੀਆਂ ਜਿਹੜੀਆਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ। ਮਾਲ ਵੀਰ ਦੇ ਕੋਲ ਚੰਗਾ ਸਾਫ ਸੁਥਰਾ ਹੁੰਦਾ ਤੇ ਪਹਿਲਾਂ ਵੀ ਜਿਹੜੀਆਂ ਮੱਝਾਂ ਝੋਟੀਆਂ ਦਿਖਾਈਆਂ ਸੀ, ਕੋਈ ਸੋਲਾਂ ਸਤਾਰਾਂ ਸਤਾਰਾਂ ਕਿਲੋ ਵਾਲੀਆਂ ਤੁਹਾਨੂੰ ਆਪਾਂ ਇਸ ਫਾਰਮ ਤੋਂ ਮੱਝਾਂ ਦਿਖਾਈਆਂ ਸੀ। ਅੱਜ ਜਿਹੜੀਆਂ ਝੋਟੀਆਂ ਦੋ ਦਿਖਾਉਣੀਆਂ ਨੇ, ਸੂਬਿਆਂ ਦੇ ਵਿੱਚ ਆਪਾਂ ਵੀਰ ਤੋਂ ਡਿਟੇਲ ਲੈ ਲਾਂਗੇ। ਇਸ ਵਕਤ ਤਕਰੀਬਨ ਕੋਈ ਚੌਦਾਂ ਚੌਦਾਂ ਕਿਲੋ ਤੇ ਉਹ ਚੱਲਣ ਡਈਆਂ ਨੇ। ਝੋਟੀਆਂ ਲਵੀਆਂ ਨੇ, ਬਿਲਕੁਲ ਦੂਜੇ ਦੂਜੇ ਸੂਬੇ ਜਾਪਦੀਆਂ ਨੇ। ਬਾਕੀ ਫੁੱਲ ਡਿਟੇਲ ਜਿਹੜੀ ਆ ਉਹ ਵੀਰ ਤੋਂ ਲੈ ਲਾਂਗੇ। ਝਬਾਲ ਅੱਡੇ ਤੋਂ ਜਦੋਂ ਆਪਾਂ ਤਰਨਤਾਰਨ ਸਾਹਿਬ ਨੂੰ ਜਾਂਦੇ ਆ, ਠੀਕ ਆ ਜੀ, ਤੇ ਤਕਰੀਬਨ ਕੋਈ ਅੱਧਾ ਕੁ ਕਿਲੋਮੀਟਰ ਜਾਂ ਕਿਲੋਮੀਟਰ ਆਈਸ਼ਰ ਪੈਟਰੋਲ ਪੰਪ ਆਉਂਦਾ। ਉਹਦੇ ਤੋਂ ਬਿਲਕੁਲ ਜਿਹੜੀ ਆਪੋਜ਼ਿਟ ਸਾਹਮਣੇ ਜਿਹੜੀ ਸੜਕ ਆਉਂਦੀ ਹੈ, ਠੀਕ ਆ ਜੀ, ਉਹ ਬਿਲਕੁਲ ਤੁਹਾਨੂੰ ਇਸ ਘਰੇ ਲੈ ਆਊਗੀ। ਬਾਕੀ ਨੰਬਰ ਸਕਰੀਨ ਦੇ ਉੱਤੇ ਆਪਾਂ ਲਾ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਭਿੱਖੀਵਿੰਡ ਇੱਥੋਂ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਆ। ਹਰੀਕੇ ਪੱਤਣ ਤੋਂ ਕਿਸੇ ਭਰਾ ਨੇ ਆਉਣਾ ਮਾਲਵੇ ਵਾਲੀ ਸਾਈਡ ਤੋਂ, ਤੇ ਸਾਰੇ ਭਰਾਵਾਂ ਨੂੰ ਪਤਾ ਹੈ ਕੋਈ ਅਠੱਤੀ ਚਾਲੀ ਚਾਲੀ ਕਿਲੋਮੀਟਰ ਦੀ ਸਾਰੀ ਦੂਰੀ ਆ। ਇੱਥੋਂ ਤਰਨਤਾਰਨ ਸਾਹਿਬ ਦੀ ਵੀ ਕੋਈ ਪੰਦਰਾਂ ਕਿਲੋਮੀਟਰ ਦੀ ਦੂਰੀ ਆ। ਅੰਮ੍ਰਿਤਸਰ ਸਾਹਿਬ ਵੀ ਇੱਥੋਂ ਕੋਈ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਪ੍ਰਗਟ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭਾਈ।
ਕਾਇਮ ਸਿੱਤਾ ਵੀਰੇ?
ਹਾਂਜੀ ਹਾਂਜੀ, ਕਾਇਮ।
ਸ਼ੁਕਰ ਹੈ ਮਾਲਕ ਦਾ।
ਹਾਂਜੀ।
ਪ੍ਰਗਟ ਵੀਰੇ, ਮਾਲ ਤਕਰੀਬਨ ਤੁਸੀਂ ਜਦੋਂ ਵੀ ਲਿਆਉਂਦੇ ਹੋ ਸਾਫ ਸੁਥਰਾ ਤੇ ਮੋਹਰਾ ਬਰੀਡ ਦੀਆਂ ਮੱਝਾਂ ਝੋਟੀਆਂ ਜ਼ਿਆਦੀਆਂ ਖਰੀਦਦਾਰੀ ਕਰਦੇ ਜੀ।
ਹਾਂਜੀ ਹਾਂਜੀ ਵੀਰ ਜੀ, ਆਪਾਂ ਹਰਿਆਣੇ ਤੋਂ ਲਿਆਂਦੀਆਂ।
ਠੀਕ ਹੈ ਜੀ।
ਕੱਲ ਆਪਣੇ ਕੋਲ ਚਾਰ ਸੀ, ਰਾਤੀ ਦੋ ਸੇਲ ਹੋ ਗਈਆਂ।
ਠੀਕ ਆ। ਠੀਕ ਆ ਜੀ।
ਹਾਂਜੀ, ਹੁਣ ਦੋ ਆ ਤੇ ਆਪਾਂ ਲਿਆਉਣੇ ਪਹਿਲਣ ਦੂਜਣ, ਇਹ ਪਹਿਲਣਾ ਝੋਟੀਆਂ ਦੋਂਦੀਆਂ ਜੀ।
ਹੂੰ ਇਹ ਪਹਿਲਣਾ ਝੋਟੀਆਂ ਨੇ।
ਹਾਂਜੀ ਹਾਂਜੀ।
ਠੀਕ ਆ ਵੀਰ, ਚੰਗੀਆਂ ਕੱਟੀਆਂ ਨੇ।
ਚੰਗੀਆਂ, ਚੌਦਾਂ ਚੌਦਾਂ ਲੀਟਰ ਦੋਵਾਂ ਥੱਲੇ ਆ ਇਸ ਟਾਈਮ ਦੁੱਧ ਹੈਗਾ।
ਹੁਣ ਜਿਹੜਾ ਆਪਾਂ ਚਵਾ ਦਿਆਂਗੇ ਆਪਣੇ ਫਾਰਮ ਤੋਂ।
ਚੌਦਾਂ ਚੌਦਾਂ ਲੀਟਰ।
ਠੀਕ ਆ। ਤੇ ਪਿਛਲੀ ਵਾਰ ਆਪਾਂ ਇੱਕ ਵੀਡੀਓ ਪਾਈ ਸੀ, ਉਹ ਸਤਾਰਾਂ ਸੋਲਾਂ ਸਤਾਰਾਂ ਸਰੀਆਂ ਮੱਝਾਂ ਦਿਖਾਈਆਂ ਤੇ ਚਵਾ ਕੇ।
ਹਾਂਜੀ ਹਾਂਜੀ। ਅਠਾਰਾਂ ਲੀਟਰ ਦੁੱਧ ਨਿਕਲਿਆ ਜੀ। ਹਾਂਜੀ, ਤਿੰਨ ਡੰਗ ਚਵਾਈ ਆਪਾਂ।
ਠੀਕ ਹੈ ਵੀਰ।
ਹਾਂਜੀ ਹਾਂਜੀ।
ਪਾਸੇ ਆਏ ਸੀ ਵੀਰ ਆਪਣੇ ਕਿ ਆਊਟ ਆਫ ਪੰਜਾਬ ਤੇ ਪੰਜਾਬ ਦੇ ਵਿੱਚੋਂ ਹੀ?
ਇਹ ਖਡੂਰ ਸਾਹਿਬ ਨਾਗੋਕੇ ਤੋਂ ਆਏ।
ਹਾਂ, ਖਡੂਰ ਸਾਹਿਬ ਸਾਹਿਬ ਖਡੂਰ ਸਾਹਿਬ ਤੋਂ।
ਹਾਂਜੀ ਹਾਂਜੀ ਹਾਂਜੀ, ਉੱਥੋਂ ਲੈ ਕੇ ਗਏ ਜੀ।
ਠੀਕ ਆ ਜੀ। ਤੇ ਮੱਝਾਂ ਦੋ ਪਾਈਆਂ ਸੀ ਆਪਾਂ ਉਹਦੇ ਨਾਲ ਹਨਾ?
ਹਾਂਜੀ, ਦੋਨੇ ਵੇਚੀਆਂ ਸੀ। ਉਹ ਇੱਕ ਆਪਾਂ ਦਸ ਕਿਲੋ ਦੁੱਧ ਸੀ ਨੀਲੀ ਰਾਵੀ ਦੀ, ਤੇ ਉਹ ਵੀ ਸੇਲ ਹੋ ਗਈ, ਉਹ ਪਿੰਡ ਹੀ ਆਪਣੇ ਚਲ ਗਈ ਇੱਥੇ।
ਠੀਕ ਆ। ਨੀਲੀ ਰਾਵੀ ਦੀ ਸੀ। ਠੀਕ ਆ। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਅੱਜ ਕੱਟੀਆਂ ਜਿਹੜੀਆਂ ਦਿਖਾਉਣੀਆਂ, ਪਹਿਲੇ ਸੂਏ ਪਲੂਣ ਕੱਟੀਆਂ ਨੇ। ਮੋਟੇ ਤੌਰ ਤੇ ਇੱਕ ਵਾਰੀ ਕੈਮਰਾ ਮਾਰ ਕੇ ਆਪਾਂ ਤੁਹਾਨੂੰ ਇੱਧਰ ਤਸੱਲੀ ਨਾਲ ਦਿਖਾ ਦਿੰਨੇ ਆ। ਇੱਥੋਂ ਇੱਕ ਵਾਰੀ ਤੁਸੀਂ ਪੂਰੀ ਸ਼ਕੀਨ ਪਣ ਵੇਖ ਸਕਦੇ ਜੇ ਬਿਲਕੁਲ।
ਬਾਕੀ ਆਪਾਂ ਵੀਰ ਜੀ ਦੰਦ ਵਿਖਾਵਾਂਗੇ, ਵੇਖੋ ਜੀ।
ਆ ਜਾਓ ਜੀ।
ਇਹ
ਲੈ ਵੀ ਜਸ਼ਨ, ਮਾਰ ਕੈਮਰਾ। ਚੌਕੀ ਹੈ ਵੀਰ?
ਨਾ, ਅਹ, ਦੋ ਦੰਦ।
ਦੋ ਦੰਦ ਆ। ਲਓ ਜੀ, ਦੋ ਦੰਦ ਕੱਟੀ ਆ, ਠੀਕ ਆ ਜੀ। ਆ ਮੇਰੇ ਭਰਾ ਤੁਸੀਂ ਵੇਖ ਸਕਦੇ ਜੀ, ਠੀਕ ਆ, ਦੋਂਦੀ ਆ ਕੱਟੀ।
ਦੋਂਦੀ।
ਆ ਲਓ, ਠੀਕ ਆ, ਦੋਂਦੀ ਕੱਟੀ ਆ। ਅੱਜ ਵੀਰ ਪ੍ਰਗਟ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਜੀ ਅੱਜ ਬਾਰਾਂ ਦਿਨ ਹੋ ਗਏ ਆ, ਮਗਰ ਕੱਟਾ ਜੀ।
ਮਗਰ ਕੱਟਾ, ਬਾਰਾਂ ਦਿਨਾਂ ਦੀ ਸੂਈ ਹੈ ਤੇ ਚੌਦਾਂ ਕਿਲੋ ਨੈਟ ਦੁੱਧ ਤਿਆਰ।
ਹਾਂਜੀ ਹਾਂਜੀ।
ਬਾਕੀ ਸ਼ਕੀਨ ਬਹੁਤ ਆ ਕਰਮਾਂ ਵਾਲੀ, ਓਰੀਜਨਲ ਸਿੰਗ ਆ, ਜਿਹਨੂੰ ਆਪਾਂ ਛਾਲਿਆਂ ਵਾਲਾ ਕੜਿਆਂ ਵਾਲਾ ਕਹਿੰਦੇ ਨੇ, ਰਿੰਗ ਵਾਲਾ, ਠੀਕ ਆ ਜੀ।
ਆਪਾਂ ਬਾਹਰ ਖੋਲ ਕੇ ਵਿਖਾ ਦਿੰਦੇ।
ਪੂਰੀ ਤਸੱਲੀ ਨਾਲ ਦਿਖਾਉਣੇ ਵੀਰ ਪ੍ਰਗਟ, ਬਾਹਰ ਕੱਢ ਲਿਆਓ।
ਹਾਂਜੀ ਹਾਂਜੀ।
ਮਗਰ ਕੱਟਾ ਦੋਸਤੋ, ਬਾਰਾਂ ਦਿਨਾਂ ਦੀ ਝੋਟੀ ਸੂਈ ਆ, ਦੋਂਦੀ ਕੱਟੀ ਤੁਹਾਨੂੰ ਦਿਖਾ ਰਹੇ ਆ ਆਪਾਂ, ਠੀਕ ਆ ਜੀ। ਮੋਹਰਾ ਬਰੀਡ ਦੇ ਵਿੱਚ ਇਹ ਕੱਟੀ ਆ, ਬਿਲਕੁਲ ਜੈਡ ਬਲੈਕ ਹੀ ਸਮਝੋ। ਕੁਝ ਕੁ ਜਿਹੜੇ ਮਗਰ ਵਾਲ ਤੁਹਾਨੂੰ ਪੂਛ ਤੇ ਵਾਈਟ ਦਿਖਾਈ ਦੇਣਗੇ।
ਇਹਨੂੰ ਚੱਲਾਂਗੇ।
ਹਾਂ, ਆਹ ਦੇਖੋ ਜੀ। ਲਓ ਜੀ, ਅੱਡਰ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਨਿੱਗਰ ਫਿਕਸ ਲੇਵਾ। ਬਾਕੀ ਚਵਾ ਚੰਗਾ, ਠੀਕ ਆ ਜੀ, ਉਹ ਵੀਰ ਦੱਸ ਰਿਹਾ ਬਿਲਕੁਲ ਚੋਣ ਚਵਾ ਦੀ ਚੰਗੀ ਆ, ਮਿੱਠੀ ਆ।
ਚਵਾ ਬੜਾ ਸੋਹਣਾ ਜੀ।
ਤੇ ਇਸ ਵਕਤ ਚੌਦਾਂ ਕਿਲੋ, ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਚੌਦਾਂ ਕਿਲੋ ਹਾਜ਼ਰ ਦੁੱਧ।
ਵੇਖੋ।
ਹਾਂ, ਠੀਕ ਆ ਜੀ।
ਹਾਂ। ਘੋੜੀ ਵਰਗੀ ਤੋਰ ਆ ਇਹਦੀ ਜੀ।
ਬਾਕੀ ਜਿੱਦਾਂ ਪ੍ਰਗਟ ਵੀਰ, ਚਲੋ ਨਸਲਾਂ ਬਰੀਡਾਂ ਨੇ, ਪਹਿਲੇ ਸੂਏ ਪਲੂਣ ਝੋਟੀ ਕੋਈ ਔਲ ਊਲ ਤੇ ਨਹੀਂ ਕੀਤੀ ਇਹਨੇ?
ਨਾ ਜੀ ਨਾ, ਕੋਈ ਔਲ ਨਹੀਂ, ਜਿਸ ਤਰ੍ਹਾਂ ਮਰਜੀ ਭਾਵੇਂ ਬੱਚਾ ਬਹਿ ਕੇ ਚੋਲੇ ਜੀ।
ਠੀਕ ਆ, ਠੀਕ ਆ ਵੀਰ, ਠੀਕ ਆ।
ਹਾਂਜੀ,
ਲੈ ਐ ਨੂੰ ਮੋੜ ਦੋ ਵੀਰ ਪ੍ਰਗਟ, ਇੱਕ ਵਾਰੀ ਐ ਨੂੰ ਮੋੜ ਕੇ ਦਿਖਾ ਦਿਓ, ਲੰਬੀ ਐ ਨੂੰ ਤੋਰਦੇ ਆ ਜੀ। ਬਾਕੀ ਉਤਰਾ ਕਰਮ ਵਾਲੀ ਹੈ, ਠੰਡੀ ਮਿੱਠੀ ਆ, ਤੋਰੇ ਤਾਰੇ ਦੀ ਵੀ ਹੈ ਨਾ।
ਬਹੁਤ ਠੰਡੀ ਮਿੱਠੀ ਹੈ ਜੀ, ਦੋਵੇਂ ਝੋਟੀਆਂ ਬਹੁਤ ਸੀ।
ਹਾਂ, ਲੈ ਵੀ ਮੋੜ ਲੈ ਵੀਰ।
ਆਵੇ ਆਵੇ ਆਵੇ,
ਲਓ ਜੀ, ਬਾਕੀ ਹਵਾਨੇ ਲੇਵੇ ਦੀ ਬਣਤਰ ਬੜੀ ਟਿਕਾਣੇ ਦੀ ਆ, ਠੀਕ ਆ ਜੀ, ਬਿਲਕੁਲ ਨਿੱਗਰ ਲੇਵਾ। ਇਧਰ ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਈਏ, ਆਹ ਦੇਖੋ
ਪਿੱਛੇ ਕੱਟਾ ਜੇ ਇਹਦੇ।
ਆ ਮਗਰ ਇਹਦੇ ਕੱਟਾ ਮੇਲ ਕਾਫ ਆ। ਸੋ ਇਧਰਲੇ ਪਾਸੇ ਬੱਚਾ, ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ, ਇਹ ਕੱਟਾ ਮਗਰ ਇਹਦੇ ਮੇਲ ਕਾਫ। ਕੋਈ ਨੀ, ਕੋਈ ਨੀ, ਠੀਕ ਆ ਜੀ, ਠੀਕ ਆ, ਠੀਕ ਹੈ,
ਚੁਵਾਈ ਦਾ ਸਮਾਂ ਛੇ ਤੋਂ ਛੇ ਹੈ ਜੀ।
ਠੀਕ ਆ। ਹੁਣ ਵੀ ਅ, ਵੀਰ ਪ੍ਰਗਟ ਤਕਰੀਬਨ ਕੋਈ ਛੇ ਸਾਢੇ ਕੁ ਪੰਜ ਵਜੇ ਦਾ ਟਾਈਮ ਆ ਹਨਾ?
ਹਾਂਜੀ ਹਾਂਜੀ ਵੀਰ ਜੀ, ਆਪਾਂ ਛੇ ਤੋਂ ਛੇ ਚੋਂਦੇ, ਕੋਈ ਨਹੀਂ ਤਿੰਨ ਵਜੇ ਚਾਰ ਵਜੇ।
ਠੀਕ ਹੈ ਵੀਰ।
ਹਾਂਜੀ
ਤੇ ਇਹ ਵੀਰ ਪ੍ਰਗਟ ਮੁੱਲ ਡਿਮਾਂਡ ਕੀ ਕਰਨਾ ਪੈਂਦੀ?
ਵੀਰ ਜੀ, ਮੁੱਲ ਮੰਗਣ ਨੂੰ ਭਾਵੇਂ ਇੱਕ ਲੱਖ ਅੱਸੀ ਮੰਗ ਲਈਏ, ਪਚਾਸੀ ਮੰਗ ਲਈਏ, ਪਰ ਇੱਕ ਲੱਖ ਬਹੱਤਰ ਦੀ ਦੇਣੀ ਜੇ।
ਹਾਂਜੀ ਹਾਂਜੀ, ਇੱਕ ਬਹੱਤਰ ਦੀ।
ਹਾਂਜੀ, ਇਹਦੇ ਵਿੱਚ ਇੱਕ ਵੀਰ ਜੀ ਹੋਰ ਬੇਨਤੀ ਆ, ਮਾਨ ਤਾਂ ਨਹੀਂ ਹੋਊਗਾ, ਪਰ ਉਹ ਫੋਨ ਲਾਵੇ ਜਿੰਨੇ ਮੱਝ ਲੈਣੀ ਹੈ ਜੀ।
ਹਾਂ ਹਾਂ, ਠੀਕ ਹੈ ਭਰਾ, ਲਓ ਵੀ ਮਾਨਤਾਨ ਵੀਰਾਂ ਦਾ ਵੀ ਹੋਊਗਾ, ਸਿਰਫ ਇੱਕ ਲੱਖ ਬਹੱਤਰ ਹਜ਼ਾਰ ਦੀ ਇਹ ਝੋਟੀ ਇਹ ਆਂਦੇ ਵੀ ਆਪਾਂ ਦੇਣੀ ਆ, ਠੀਕ ਆ।
ਹਾਂਜੀ,
ਪਲੂਣ ਝੋਟੀ ਦਿਖਾਈ ਆ ਆਪਾਂ ਭਰਾਵਾਂ ਨੂੰ, ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਚੌਦਾਂ ਕਿਲੋ ਬੇਸ਼ੱਕ ਮੇਰਾ ਵੀਰ, ਠੀਕ ਆ ਜੀ, ਜਿੰਨੇ ਇੰਨੇ ਪੈਸੇ ਲਾਉਣੇ ਆ, ਚੰਗੀ ਰਕਮ ਲਾਉਣੀ ਆ, ਦੋ ਤਿੰਨ ਤਿੰਨ ਡੰਗ ਚੋਵੋ ਆ।
ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ। ਤੇ ਵੀਰ ਜੀ ਦੁੱਧ ਚੌਦਾਂ ਲੀਟਰ ਆ, ਵਧੂਗੀ ਅਠਾਰਾਂ ਉੱਨੀ ਲੀਟਰ ਤੱਕ ਜਾਏਗੀ ਝੋਟੀ।
ਠੀਕ ਹੈ ਜੀ, ਠੀਕ ਆ, ਠੀਕ ਆ ਭਰਾ।
ਆਪਾਂ ਹਰਿਆਣੇ ਚੋਂ ਲਿਆਉਂਦੇ ਜੇ, ਜੀਂਦ ਸ਼ਹਿਰ ਚੋਂ।
ਐਰਕੀ ਵੀ ਫਿਰ ਵੀਰ ਉੱਥੋਂ ਜਾ ਕੇ ਖੁਦ ਹੀ ਗਏ ਸੀਗੇ।
ਹਾਂ ਹਾਂਜੀ, ਖੁਦ ਜਾ ਕੇ ਪਿੰਡਾਂ ਦੇ ਵਿੱਚੋਂ ਲਿਆਉਂਦੇ ਆਪਾਂ।
ਠੀਕ ਹੈ ਭਰਾ। ਲਓ ਵੀ ਇਹ ਦੋਸਤੋ ਇੱਕ ਲੱਖ ਬਹੱਤਰ ਹਜ਼ਾਰ ਦੀ ਝੋਟੀ ਆ। ਬਾਕੀ ਅਡਰ ਲੇਵੇ ਦੀ ਕੁਆਲਿਟੀ ਤੁਹਾਨੂੰ ਦਿਖਾਤੀ ਆ। ਸੋ ਬਾਕੀ ਚਾਹਵਾਨ ਭਰਾ ਮੇਰੇ ਕਰ ਲਿਓ ਪਹਿਲ ਕਦਮੀ, ਠੀਕ ਆ ਜੀ। ਸੋ ਅਡਰ ਲੇਵੇ ਦੀ ਸਾਫ ਸੁਥਰੀ ਆ, ਬਹੁਤ ਪਿਆਰੀ ਕੱਟੀ ਆ, ਚੰਗੀ ਝੋਟੀ ਆ, ਬਿਲਕੁਲ ਇੱਕ ਰੰਗ ਆ, ਠੀਕ ਆ ਜੀ।
ਬਹੁਤ ਸੋਹਣਾ ਜਵਾਬ ਆ ਜੀ ਇਹਦਾ।
ਪਸੰਦ ਆਊਗੀ। ਅੱਗੇ ਨੈਕਸਟ ਜਿਹੜੀ ਆਪਾਂ ਤੁਹਾਨੂੰ ਅਗਲੀ ਝੋਟੀ ਦਿਖਾਉਣੀ ਆ, ਉਹਦੀ ਵੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਇਧਰਲੇ ਪਾਸੇ ਵੀਰ ਪ੍ਰਗਟ ਇੱਕ ਆਪਣੇ ਕੋਲ ਇਹ ਆ ਗਈ ਆ ਸੈਕੰਡ ਟਾਈਮਰ, ਇਹ ਵੀ ਪਹਿਲਾ ਸੂਆ ਹੀ ਆ।
ਹਾਂਜੀ, ਇਹ ਵੀ ਪਹਿਲਾ ਸੂਆ ਜੀ।
ਠੀਕ ਹੈ ਭਰਾ।
ਹਾਂਜੀ ਹਾਂਜੀ,
ਲਓ ਵੀ ਇਹ ਵੀ ਦੋਸਤੋ ਪਹਿਲੇ ਸੂਏ ਪਲੂਣ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ।
ਇਹ ਵੇਖੋ ਜੀ।
ਮੂੰਹੋਂ ਦੰਦੀ ਹੋ ਸਕਦਾ, ਆਪਾਂ ਤੁਹਾਨੂੰ ਵਿੱਚ ਚੈੱਕ ਕਰਾ ਦਿੰਦੇ ਆ। ਲੈ ਵੀ ਦੋਂਦੀ ਆ ਵੀ ਹੈ, ਪਿਓਰ ਦੋ ਦੰਦ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਪਿਓਰ ਦੋ ਦੰਦ ਕੱਟੀ ਜਿਹੜੀ ਆ ਦੋਸਤੋ, ਇਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ ਵੀ ਸੀਲੀਆਂ ਸੂਲੀਆਂ ਬਹੁਤ ਆ, ਮਤਲਬ ਗੱਲ ਇਹ ਆ।
ਬਾਕੀ ਬਹੁਤ ਸੀਲ, ਬਹੁਤ ਸੀਲ ਜੀ, ਭਾਵੇਂ ਇਦਾਂ ਥੱਲੇ ਬੈਠੇ ਰਹੋ।
ਆਹ ਵੇਖੋ,
ਇੱਧਰ ਦੇਖੋ ਜੀ।
ਸੋ ਠੰਡੀ ਮਿੱਠੀ ਆ। ਵੀਰ ਪ੍ਰਗਟ ਸਿੰਘ ਇਹਨੂੰ ਇੱਕ ਵਾਰੀ ਬਾਹਰ ਲੈ ਚੱਲ ਗਏ।
ਹਾਂਜੀ ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਜੀ।
ਸੋ ਮਗਰ ਇਹਦੇ ਵੀ ਕੱਟੀ ਆ, ਫੀਮੇਲ ਕਾਫ ਆ। ਪਹਿਲੀ ਮਗਰ ਕੱਟਾ ਸੀਗਾ, ਇਹਦੇ ਮਗਰ ਕੱਟੀ ਆ, ਠੀਕ ਆ ਜੀ, ਫੀਮੇਲ ਕਾਫ।
ਹਾਂਜੀ ਹਾਂਜੀ
ਬਾਕੀ ਪੂਰੀ ਗੱਲਬਾਤ ਕਰਦੇ ਆ। ਇਹਨੂੰ ਅੱਜ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰ?
ਹਾਂਜੀ, ਇਹਨੂੰ ਅੱਜ ਦਸ ਕੁ ਦਿਨ ਹੋ ਗਏ ਆ ਜੀ ਸੂਈ ਨੂੰ।
ਠੀਕ ਆ ਜੀ।
ਹਾਂਜੀ ਹਾਂਜੀ,
ਲਓ ਜੀ ਅੱਜ ਸੂਈ ਨੂੰ ਦਸ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ। ਸੋ ਮਗਰ ਕੱਟੀ ਆ, ਦੁੱਧ ਇਹਦੇ ਥੱਲੇ ਵੀ ਸੇਮ ਚੌਦਾਂ ਕਿਲੋ ਹੀ ਆ।
ਚੌਦਾਂ ਲੀਟਰ ਦੁੱਧ ਜੇ ਇਹਦੇ ਥੱਲੇ ਵੀ। ਹਾਂਜੀ ਹਾਂਜੀ,
ਠੀਕ ਆ। ਸੋ ਬਾਡੀ ਢਾਂਚਾ ਇਸ ਝੋਟੀ ਦਾ ਵੀ ਚੰਗਾ, ਠੀਕ ਆ ਜੀ। ਪਹਿਲਾਂ ਜਿਹੜੀ ਤੁਹਾਨੂੰ ਆਪਾਂ ਝੋਟੀ ਦਿਖਾਈ ਸੀਗੀ, ਢਾਂਚੇ ਅਕੋਰਡਿੰਗ ਉਹ ਵੀ ਸਹੀ ਸੀ। ਇਹਦੇ ਵੀ ਜਿਹੜੀ ਤਕਰੀਬਨ ਹਾਈਟ ਆ, ਤਕਰੀਬਨ ਉਤੋਂ ਵੀ ਦੋ ਇੰਚ ਤਿੰਨ ਇੰਚ ਵੱਧ ਦੀ ਹਾਈਟ ਆ। ਸੋ ਉੱਨੀ ਇੱਕੀ ਦਾ ਫਰਕ ਤੁਹਾਨੂੰ ਜਿਹੜਾ ਜ਼ਰੂਰ ਵੇਖਣ ਦੇ ਵਿੱਚ ਮਿਲੂਗਾ। ਵੱਡੀ ਝੋਟੀ ਆ, ਕੱਦ ਹਾਈਟ ਦੀ ਫੁੱਲ ਵੱਡੀ, ਠੀਕ ਆ ਜੀ। ਸੋ ਚੌਦਾਂ ਕਿਲੋ ਧਾਰਾਂ ਆਹ ਦੇਖੋ,
ਵੇਖੋ ਜੀ, ਪੂਰਾ ਕੱਦ ਬੁੱਤ ਆਇਆ ਜੀ,
ਆ ਠੀਕ ਆ ਜੀ। ਬਾਕੀ ਪੁੱਠਾ ਪੱਠਾ ਬੜਾ, ਪਲੀ ਸਭੀ ਪੂਰੀ ਹੈ। ਆਹ ਦੇਖੋ, ਲਓ ਜੀ। ਸੋ ਬਾ ਕਮਾਲ ਝੋਟੀ ਆ, ਮੇਰੇ ਭਰਾ ਕਾਫੀ ਡਿਮਾਂਡ ਕਰਦੇ। ਪਹਿਲਾਂ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ, ਕੱਟੀ ਮਗਰ ਆ, ਠੀਕ ਆ ਜੀ, ਨਿੱਗਰ ਲੇਵੇ ਦੇ ਵਿੱਚ। ਸੋ ਚੌਦਾਂ ਕਿਲੋ ਮਿਲਕ ਇਹਦੇ ਥੱਲੇ ਇਸ ਵਕਤ ਹਾਜ਼ਰ।
ਬਹੁਤ ਕੁਆਲਿਟੀ ਇਹਦੀ ਜੀ।
ਚੰਗੀ ਕੱਟੀ ਸਾਰੀ ਪਿਆਰੀ ਆ, ਹਾਈਟ ਲੈਂਥ ਪੂਰੀ ਆ।
ਹਾਂ।
ਆ ਲਓ, ਘੁਮਾ ਕੇ ਲਿਆਓ, ਕੋਈ ਨੀ। ਠੀਕ ਆ, ਮੋੜ ਲਓ ਵੀਰੇ ਪ੍ਰਗਟ, ਮੋੜ ਲਓ ਜੀ। ਸੋ ਦੋਸਤੋ, ਇਹ ਝੋਟੀ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾ ਦਿੱਤੀ ਆ, ਠੀਕ ਆ ਜੀ। ਸੋ ਪਲੂਣ ਝੋਟੀਆਂ ਦੋਵੇਂ ਜਿਹੜੀਆਂ ਦੋ ਦੰਦ ਅੱਜ ਝੋਟੀਆਂ ਵੀਰ ਸੇਲ ਕਰਦਾ ਪਿਆ ਸੀਗਾ, ਦੋਵਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਚੌਦਾਂ ਚੌਦਾਂ ਕਿਲੋ ਇਹਨਾਂ ਥੱਲੇ ਦੁੱਧ ਹਾਜ਼ਰ ਆ, ਬਾਕੀ ਪ੍ਰੋਪਰ ਥੱਲੇ ਭਾਂਡੇ ਦੀਆਂ ਬੜੀਆਂ ਸਾਫ ਸੁਥਰੀਆਂ, ਠੀਕ ਆ ਜੀ।
ਵੇਖੋ ਜੀ ਕਿੱਡੀ ਸੀਲ ਹੈ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿੰਦਾ, ਨਿਆਣਾ ਬੈਠ ਜੀ।
ਹਾਂ ਹਾਂ ਠੀਕ ਆ। ਓਕੇ ਵੀਰ ਪ੍ਰਗਟ, ਇਹਦੀ ਡਿਮਾਂਡ ਦਾ ਮੁੱਲ ਕੀ ਕਰਦੇ ਪਏ ਵੀਰ?
ਵੀਰ ਜੀ ਡਿਮਾਂਡ ਕਰਨ ਨੂੰ ਭਾਵੇਂ ਇੱਕ ਲੱਖ ਪਚਾਨਵੇਂ ਕਰ ਲਓ, ਦੋ ਲੱਖ ਕਰ ਲਓ, ਆਪਾਂ ਦੇਣੀ ਜੀ ਇੱਕ ਲੱਖ ਨੱਬੇ ਹਜ਼ਾਰ ਦੀ।
ਹਾਂਜੀ, ਆ ਇੱਕ ਨੱਬੇ ਦੀ।
ਮਾਣ ਤਾਂ ਨਹੀਂ ਹੋਣਾ ਜੇ ਵੀਰ ਮੇਰਾ ਉਹ ਫੋਨ ਕਰੇ ਜਿਹਨੇ ਮੱਝ ਲੈਣੀ ਹੈ।
ਅੱਛਾ ਜੀ, ਠੀਕ ਆ ਭਰਾ।
ਪਹਿਲਣਾ ਝੋਟੀਆਂ ਜੇ ਦੋਵੇਂ।
ਹਾਂ ਲਓ ਵੀ, ਇੱਕ ਲੱਖ ਨੱਬੇ ਹਜ਼ਾਰ ਇਹ ਝੋਟੀ ਦੀ ਡਿਮਾਂਡ ਕਰਤੀ ਆ। ਦੋਂਦੀ ਝੋਟੀ ਆ, ਮੂੰਹੋਂ ਦੰਦੀ ਆਪਾਂ ਤੁਹਾਨੂੰ ਕਨਫਰਮ ਕਰਾ ਦਿੱਤੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ, ਸ਼ਕੀਨ ਦੀ ਥਾਂ ਸ਼ਕੀਨ ਵੀ ਆ, ਬਾਕੀ ਹੋਰ ਵੀ ਕਰਮ ਵਾਲੀਆਂ ਦੁੱਧ ਚਵਾ ਸਕਦੀਆਂ ਨੇ, ਕੋਈ ਸੇਵਾ ਕਰੇ ਹਨਾ।
ਹਾਂਜੀ ਹਾਂਜੀ, ਹੋਰ ਵੀ ਚਵਾ ਸਕਦੀ ਹੈ। ਇੱਕ ਬੇਨਤੀ ਹੋਰ, ਆਪਣੇ ਫਾਰਮ ਤੇ ਚਾਰ ਪੰਜ ਹਰਿਆਣੇ ਵਾਲੀਆਂ ਝੋਟੀਆਂ ਰਹਿੰਦੀਆਂ ਰਹਿੰਦੀਆਂ ਵੀਰ ਜੀ।
ਆ ਠੀਕ ਆ ਵੀਰ,
ਚਾਰ ਸੀ, ਕੱਲ ਰਾਤੀ ਦੋ ਸੇਲ ਹੋ ਗਈਆਂ ਆਪਣੀਆਂ।
ਠੀਕ ਆ ਜੀ।
ਹਾਂਜੀ,
ਓਕੇ ਭਰਾ। ਸੋ ਦੋਸਤੋ, ਇਹ ਅੱਜ ਦੋ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ, ਠੀਕ ਆ ਜੀ। ਮਾਲ ਇਹਨਾਂ ਕੋਲ ਆਇਆ ਗਿਆ ਰਹਿੰਦਾ, ਜਿਹੜੇ ਮੇਰੇ ਭਰਾ ਕੇ ਚੰਗੀ ਸ਼ੌਕੀਨ ਝੋਟੀ ਖਰੀਦਣੀ ਚਾਹੁੰਦੇ ਆ, ਬਿਲਕੁਲ ਹਰਿਆਣੇ ਵਾਲੀ, ਤੇ ਜਰੂਰ ਤੁਸੀਂ ਖਰੀਦਦਾਰੀ ਕਰ ਲਿਆ ਕਰੋ।
ਸਿੰਘ ਵੇਖੋ ਕਿੱਡੀ ਕੁਆਲਿਟੀ ਦਾ ਸਿੰਘ ਹੈ, ਦੋਵਾਂ ਝੋਟੀਆਂ ਦੇ ਸਿੰਘ ਹੀ ਵੇਖੋ,
ਮਾਨਾ ਵੀ ਪੂਰੀ, ਠੀਕ ਆ, ਕੋਕੇ ਜੜੇ ਪਏ ਆ, ਠੀਕ ਆ ਜੀ। ਦੋਵੇਂ ਝੋਟੀਆਂ ਬਿਲਕੁਲ ਸਪੈਸ਼ਲ ਝੋਟੀਆਂ ਨੇ, ਖਾਸ ਨੇ। ਚੌਦਾਂ ਚੌਦਾਂ ਕਿਲੋ ਦੁੱਧ ਆ। ਸੋ ਪਲੂਣ ਥੱਲੇ, ਬਾਕੀ ਦੂਜੇ ਦੂਜੇ ਤੀਜੇ ਸੂਬੇ ਕਰਮ ਵਾਲੀਆਂ ਜਾ ਕੇ ਹੋਰ ਵੀ ਕਾਰਨਾਮੇ ਕਰਨਗੀਆਂ।
ਹੋਰ ਬਣ ਜਾਣਗੀਆਂ। ਹਾਂਜੀ
ਓਕੇ ਵੀਰ, ਇੱਕ ਪ੍ਰਗਟ ਸਿੰਘ ਆਪਣੇ ਕੰਟੈਕਟ ਨੰਬਰ ਜਿਹੜੇ ਸਾਂਝੇ ਕਰਦੇ ਆ ਜੀ।
ਹਾਂਜੀ ਵੀਰ ਜੀ, ਪਚਾਨਵੇਂ ਇੱਕ ਸੌ ਬਹੱਤਰ ਛੱਤੀ ਛੇ ਸੌ ਤਿੰਨ।
ਠੀਕ ਆ ਜੀ, ਓਕੇ ਭਾਜੀ, ਸੋ ਧੰਨਵਾਦ।
ਹਾਂਜੀ ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਪ੍ਰਗਟ ਸਿੰਘ ਪਿੰਡ ਝਬਾਲ। ਦੋ ਝੋਟੀਆਂ ਚ ਆਪਾਂ ਤੁਹਾਨੂੰ ਦਿਖਾਉਣੀਆਂ ਸੀਗੀਆਂ, ਦੋ ਦੀ ਡਿਟੇਲ ਤੁਹਾਡੇ ਤੁਹਾਡੇ ਨਾਲ ਸਾਂਝੀ ਕਰਤੀ ਆ। ਸੋ ਬਾਕੀ ਮੇਰਾ ਭਰਾ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਲਿਆ ਜੇ।
ਬਾਕੀ ਵੀਰ ਜੀ ਬੱਚੇ ਜ਼ਰੂਰ ਵਿਖਾ ਦਿਓ।
ਹਾਂ ਬਿਲਕੁਲ ਜੀ, ਆਹ ਦੇਖੋ। ਸੋ ਮਗਰ ਇਹਦੇ ਕੱਟੀ ਸੀ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਈ ਆ, ਇਹ ਝੋਟੀ ਦੀ ਕੱਟੀ ਆ, ਠੀਕ ਆ ਜੀ, ਦੋਂਦੀ ਝੋਟੀ ਦੀ।
ਹਾਂਜੀ ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਉਹਦਾ ਇਹ ਕੱਟਾ ਮਗਰ ਮੇਲ ਕਾਫ। ਸੋ ਬਾਕੀ ਕਰੋ ਸੰਪਰਕ ਮੇਰੇ ਭਰਾ, ਠੀਕ ਆ ਜੀ। ਜਿਹੜੇ ਮੇਰਾ ਵੀਰ ਹਮੇਸ਼ਾ ਜਿਹਨੂੰ ਆਪਾਂ ਨੋਟ ਕਰਾ ਦਈਦਾ ਵੀ ਜਿਹੜੇ ਵੀਰ ਨੇ ਪੈਸੇ ਲਾਉਣੇ ਚੰਗੇ ਖਾਸੇ, ਦੋ ਟਾਈਮ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰੋ।
ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।